ਹਾਂ, ਮੈਂ ਸੈਮਸੰਗ ਸੀ, ਸੈਕਟਰੀ ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ। ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ ਦੇ ਜ਼ਿਲ੍ਹਾ ਨਿਰਦੇਸ਼ਾਂ ਅਨੁਸਾਰ ਰੈੱਡ ਕਰਾਸ ਭਵਨ ਦੇ ਵਿੱਚ ਰੈੱਡ ਕਰਾਸ ਦਿਵਸ ਨੂੰ ਜਿਹੜਾ ਆਯੋਜਿਤ ਕੀਤਾ ਗਿਆ ਹੈ। 1863 ਦੇ ਵਿੱਚ ਰੈੱਡ ਕਰਾਸ ਦੀ ਸਥਾਪਨਾ ਹੈਨਰੀ ਡਿਊਨਟ ਜੀ ਵੱਲੋਂ ਕੀਤੀ ਗਈ ਸੀ ਤੇ ਹੈਨਰੀ ਡਿਊਨਟ ਜੀ ਦੇ ਜਿਹੜਾ ਜਨਮ ਦਿਹਾੜੇ ਨੂੰ ਪੂਰੇ ਵਿਸ਼ਵ ਦੇ ਵਿੱਚ ਰੈੱਡ ਕਰਾਸ ਵਜੋਂ ਜਿਹੜਾ ਵਾ ਮਨਾਇਆ ਜਾਂਦਾ ਹੈ। ਔਰ ਅੱਜ ਇਸੇ ਹੀ ਕੜੀ ਦੇ ਵਿੱਚ ਰੈੱਡ ਕਰਾਸ ਭਵਨ ਅੰਮ੍ਰਿਤਸਰ ਵਿਖੇ ਇੱਕ ਬਹੁਤ ਵੱਡਾ ਜਿਹੜਾ ਵਾ ਸਮਾਰੋਹ ਔਰ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਇੱਕ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਔਰ ਉਸ ਦੇ ਨਾਲ ਹੀ ਸੈਮੀਨਾਰ ਦੇ ਵਿੱਚ ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਦੇ ਕੀਤੇ ਗਏ ਕੰਮਾਂ ਤੇ ਜਿਹੜੀ ਆ ਵਿਸ਼ੇਸ਼ ਚਰਚਾ ਹੋਈ, ਜਿਹਦੇ ਵਿੱਚ ਰੈੱਡ ਕਰਾਸ ਸੁਸਾਇਟੀ ਵੱਲੋਂ ਪੰਘੂੜਾ ਸਕੀਮ ਦੇ ਤਹਿਤ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਅੱਜ ਤੱਕ ਜਿਹੜਾ ਆ 195 ਬੱਚਿਆਂ ਦੀ ਜਿਹੜਾ ਪੰਘੂੜਾ ਸਕੀਮ ਹੈ, ਉਹ ਜਾਨ ਬਚਾਉਣ ਦੇ ਵਿੱਚ ਸਫਲ ਹੋਈ ਹੈ। ਉਸ ਦੇ ਨਾਲ ਹੀ ਸੈਕਟਰੀ ਰੈੱਡ ਕਰਾਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਅੱਜ ਰੈੱਡ ਕਰਾਸ ਪੂਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਬੇਸਹਾਰਾ ਗਰੀਬਾਂ, ਯਤੀਮਾਂ ਦੀ ਜਿਹੜੀ ਮਦਦ ਕਰ ਰਹੀ ਹੈ, ਉਸ ਦੇ ਨਾਲ ਹੀ ਵਿਧਵਾਵਾਂ ਦੀ ਜਿਹੜੀ ਆ ਖੁੱਲ੍ਹੇ ਤੌਰ ਤੇ ਜਿਹੜੀ ਆ ਇਹ ਸੰਸਥਾ ਜਿਹੜੀ ਆ ਡਿਪਟੀ ਕਮਿਸ਼ਨਰ ਦੇ ਨਿਰਦੇਸ਼ਾਂ ਅਨੁਸਾਰ ਮਦਦ ਕਰਦੀ ਹੈ। ਔਰ ਅੱਜ ਜ਼ਿਲ੍ਹੇ ਦੇ ਵਿੱਚ ਨੌਜਵਾਨ ਬੱਚੇ ਤੇ ਬੱਚੀਆਂ ਨੂੰ ਸਵੈ ਰੁਜ਼ਗਾਰ ਦੇ ਵਿੱਚ ਸਥਾਪਿਤ ਕਰਨ ਦੇ ਲਈ ਵੀ ਇਹ ਸੰਸਥਾ ਬੱਚਿਆਂ ਨੂੰ ਕੰਪਿਊਟਰ ਟ੍ਰੇਨਿੰਗ ਅਤੇ ਕਟਿੰਗ, ਨਿਟਿੰਗ, ਟੇਲਰਿੰਗ ਆਦਿ ਦੀ ਟ੍ਰੇਨਿੰਗ ਦੇ ਕੇ ਪੈਰਾਂ ਤੇ ਖੜ੍ਹੇ ਹੋਣ ਦੇ ਲਈ ਜਿਹੜੀ ਆ ਉਹ ਟ੍ਰੇਨਿੰਗ ਪ੍ਰਦਾਨ ਕਰ ਰਹੀ ਹੈ। ਜ਼ਿਲ੍ਹੇ ਦੇ ਵਿੱਚ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਜਿਹੜਾ ਵਰਕਿੰਗ ਵੂਮਨ ਦੇ ਲਈ ਹੋਸਟਲ ਵੀ ਖੋਲ੍ਹਿਆ ਗਿਆ ਹੈ। ਔਰ ਅੱਜ ਖਾਸ ਕਰਕੇ ਮੌਜੂਦਾ ਹਾਲਾਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਰੈੱਡ ਕਰਾਸ ਜਿਹੜਾ ਵਾ ਵਿਸ਼ੇਸ਼ ਰੂਪ ਤੇ ਖੂਨਦਾਨ ਕੈਂਪ ਆਯੋਜਿਤ ਕਰੇਗਾ। ਅੱਜ ਵੀ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਤੇ ਕੱਲ੍ਹ ਵੀ ਸਵੇਰੇ 8 ਵਜੇ ਤੋਂ ਰੈੱਡ ਕਰਾਸ ਭਵਨ ਵਿਖੇ ਇੱਕ ਹੋਰ ਖੂਨਦਾਨ ਕੈਂਪ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਵਾ, ਤਾਂ ਕਿ ਸਾਡੇ ਖੂਨਦਾਨ ਕੈਂਪਾਂ ਦੇ ਜਿਹੜੇ ਅੰਮ੍ਰਿਤਸਰ ਦੇ ਜਿੰਨੇ ਵੀ ਬਲੱਡ ਬੈਂਕ ਆ, ਉਹਨਾਂ ਦੇ ਵਿੱਚ ਸਫੀਸ਼ੀਐਂਟ ਮਾਤਰਾ ਦੇ ਵਿੱਚ ਜਿਹੜਾ ਵਾ ਖੂਨ ਜਿਹੜਾ ਵਾ ਉਹ ਸਟੋਰ ਕੀਤਾ ਜਾ ਸਕੇ।
ਸਰ, ਅੱਜ ਕਿੰਨੇ ਕੁ ਜਿਹੜੇ ਡੋਨਰਾਂ ਨੇ ਖੂਨਦਾਨ ਕੀਤਾ?
ਅੱਜ ਕੋਈ 49 ਜਿਹੜੇ ਆ ਨੌਜਵਾਨਾਂ ਨੇ ਜਿਹੜਾ ਵਾ ਆਪਣਾ ਖੂਨ ਜਿਹੜਾ ਵਾ ਉਹ ਦਾਨ ਕੀਤਾ ਵਾ ਔਰ ਮੈਨੂੰ ਉਮੀਦ ਹੈ ਕਿ ਕੱਲ੍ਹ ਜਿਹੜਾ ਵਾ ਸਾਡੇ ਕੋਲ 100 ਦੇ ਕਰੀਬ ਜਿਹੜੇ ਆ ਖੂਨਦਾਨੀ ਆਉਣਗੇ ਔਰ ਨੌਜਵਾਨ ਬੱਚੇ ਤੇ ਬੱਚੀਆਂ ਆਪਣਾ ਖੂਨਦਾਨ ਕਰਕੇ ਜਿਹੜਾ ਇਹ ਪੁੰਨ ਦਾ ਕੰਮ ਆ, ਜਿਹੜਾ ਸਿਰਫ ਤੇ ਸਿਰਫ ਇਨਸਾਨੀ ਮਦਦ ਦੇ ਨਾਲ ਹੀ ਕੀਤਾ ਜਾ ਸਕਦਾ, ਉਹਦੇ ਵਿੱਚ ਆਪਣਾ ਯੋਗਦਾਨ ਦੇਣਗੇ। ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਇਹ ਵਿਸ਼ੇਸ਼ ਸੰਦੇਸ਼ ਹੈ ਪੂਰੇ ਰੈੱਡ ਕਰਾਸ ਨੂੰ ਕਿ ਵੱਧ ਤੋਂ ਵੱਧ ਜਿਹੜਾ ਵਾ ਖੂਨ ਜਿਹੜਾ ਵਾ ਉਹ ਖੂਨਦਾਨੀਆਂ ਕੋਲ ਲੈ ਕੇ ਉਹਨੂੰ ਸਟੋਰ ਕੀਤਾ ਜਾਵੇ, ਤਾਂ ਕਿ ਕਿਤੇ ਵੀ ਲੋੜ ਪੈਣ ਤੇ ਇਸ ਖੂਨ ਦੀ ਜਿਹੜੀ ਆ ਸਹੀ ਵਰਤੋਂ ਕੀਤੀ ਜਾਵੇ।
ਸਰ, ਅਸੀਂ ਚਾਹਾਂਗੇ ਤੁਸੀਂ ਇਹ ਤਰੀਕ ਵੀ ਜਿਹੜੀ ਹੈ ਮਈ ਦੇ ਮਹੀਨੇ ਦੀ ਜ਼ਰੂਰ ਮੈਂਸ਼ਨ ਕਰੋ ਕਿ ਅੱਜ ਕਿੰਨੀ ਤੇ ਕੱਲ੍ਹ ਕਿੰਨੀ ਤਰੀਕ ਨੂੰ ਜਿਹੜਾ ਹੈ?
ਕੱਲ, ਅੱਜ 8 ਤਰੀਕ ਨੂੰ ਕੈਂਪ ਆਯੋਜਿਤ ਕੀਤਾ ਗਿਆ ਤੇ ਕੱਲ 9 ਮਈ ਨੂੰ ਰੈੱਡ ਕਰਾਸ ਭਵਨ ਵਿਖੇ ਸਵੇਰੇ 8 ਵਜੇ ਤੋਂ ਇਹ ਕੈਂਪ ਆਯੋਜਿਤ ਕੀਤਾ ਜਾਵੇਗਾ। ਤੇ ਮੈਂ ਸਾਰੀਆਂ ਹੀ ਜਿਹੜੀਆਂ ਸਵੈ ਸੇਵੀ ਜਥੇਬੰਦੀਆਂ, ਨੌਜਵਾਨਾਂ ਨੂੰ, ਸਪੋਰਟਸ ਪਰਸਨ ਨੂੰ ਅੱਜ ਦੇ ਮੌਜੂਦਾ ਹਾਲਾਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਨੌਜਵਾਨ ਜਿਹੜੇ ਕੱਲ ਦੇ ਕੈਂਪ ਵਿੱਚ ਸ਼ਾਮਲ ਹੋਣ ਔਰ ਵੱਧ ਤੋਂ ਵੱਧ ਖੂਨ ਜਿਹੜਾ ਵਾ ਉਹ ਦਾਨ ਕੀਤਾ ਜਾਵੇ। ਔਰ ਸਾਡੇ ਮਾਨਯੋਗ ਗਵਰਨਰ ਸਾਹਿਬ ਵੀ ਇਸ ਜਿਹੜਾ ਕੱਲ ਦੇ ਖੂਨਦਾਨ ਕੈਂਪ ਦੇ ਵਿੱਚ ਆਨਲਾਈਨ ਜਿਹੜੇ ਆ ਉਹ ਸ਼ਿਰਕਤ ਕਰਨਗੇ।
ਹਾਂਜੀ, ਮੈਂ ਬਿਕਰਮਜੀਤ ਸਿੰਘ ਹੈ ਜੀ, Event Manager, Red Cross Society Amritsar। ਅੱਜ ਜੋ ਕਿ ਵਰਲਡ ਰੈੱਡ ਕਰਾਸ ਡੇ ਮਨਾਇਆ ਗਿਆ ਸੀ, ਉਹਦੇ ਤਹਿਤ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਬਹੁਤ ਨੌਜਵਾਨਾਂ ਨੇ ਉਤਸ਼ਾਹ ਦੇ ਨਾਲ ਬਲੱਡ ਦਿੱਤਾ। ਇਸੇ ਲੜੀ ਤਹਿਤ, ਕਿਉਂਕਿ ਮੌਜੂਦਾ ਹਾਲਾਤ ਵੀ ਜੋ ਹੈ ਉਹਦੇ ਵਿੱਚ ਵੀ ਸਾਨੂੰ ਬਲੱਡ ਦੀ ਜ਼ਰੂਰਤ ਹੈਗੀ ਹੈ, ਉਹਦੇ ਤਹਿਤ ਕੱਲ 9 ਮਈ ਨੂੰ ਰੈੱਡ ਕਰਾਸ ਭਵਨ ਗ੍ਰੀਨ ਐਵਨਿਊ ਵਿਖੇ ਦੁਬਾਰਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਨੌਜਵਾਨ ਜਿਹੜੇ ਆ ਇਕੱਠੇ ਹੋ ਕੇ ਇਹੋ ਜਿਹੇ, ਕਿਉਂਕਿ ਖੂਨ ਕੋਈ ਅੱਜ ਤੱਕ ਕੋਈ ਮਸ਼ੀਨਰੀ, ਕੋਈ ਇਹੋ ਜਿਹੀ ਫੈਕਟਰੀ ਨਹੀਂ ਬਣੀ ਜੋ ਖੂਨ ਬਣਾ ਸਕੇ। ਇਨਸਾਨ ਇੱਕ ਇਹੋ ਜਿਹੀ ਫੈਕਟਰੀ ਇਹਦੇ ਚ ਬਣਦਾ ਹੈ ਤੇ ਇਹਨੂੰ ਦਿੱਤਿਆ ਜਿੱਥੇ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ, ਉੱਥੇ ਆਪਣੇ ਸਰੀਰ ਦਾ ਬਹੁਤ ਫਾਇਦਾ ਹੈ। ਸੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਮੇਰੇ ਹੱਥ ਜੋੜ ਕੇ ਅਪੀਲ ਹੈ ਕਿ ਕੱਲ ਇਸ ਕੈਂਪ ਦੇ ਵਿੱਚ ਸ਼ਾਮਲ ਹੋਵੋ ਤੇ ਰੱਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।